ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕਿ ਵੀਹ ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾਹ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ ਦਸ ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਹੁਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਝ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਇਨਵੋਲਵ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਬਾਬਾ ਬਲਦੇਵ ਸਿੰਘ ਜੀ, ਪੰਥ ਅਕਾਲੀ ਤਰਨਾ ਦਲ ਮਿਸਲ ਸ਼ਹੀਦ ਬਾਬਾ ਨਬਾਊ ਸਿੰਘ ਜੀ, ਅਣਸਵਨ ਸ਼ਹੀਦ ਭਾਈ ਆਤਮਾ ਸਿੰਘ ਜੀ, ਨਨਕਾ ਸਾਕਾ ਸ਼ਹੀਦ ਨਨਕਾਣਾ ਸਾਹਿਬ ਵਾਲੇ, ਜੋ ਕਿ ਬੇਨਤੀ ਕਰਦੇ ਜੋ ਪਿਛਲੇ ਸੋਸ਼ਲ ਮੀਡੀਆ ਤੇ ਇੱਕ ਇੰਟਰਵਿਊ ਸੁਣ ਰਿਹਾ ਹਾਂ, ਗੁਰਜੀਤ ਸਿੰਘ ਔਜਲਾ ਜੋ ਕਿ ਅੰਮ੍ਰਿਤਸਰ ਤੋਂ ਐਮਪੀ ਖਲੋਤੇ ਨੇ, ਉਹ ਸਾਡੇ ਐਸੀ ਭਾਈਚਾਰੇ ਨੂੰ ਸਮੈਕਲ ਸਮਗਲਰ ਗੈਂਗਸਟਰ ਦੱਸ ਰਿਹਾ ਵਾ ਵੀ ਜੋ ਬਣ ਗਏ ਆ, ਮਤਲਬ ਐਸੀ ਭਾਈਚਾਰੇ ਦਾ ਆਹ ਕੀਤਾ ਵਾ। ਇਹ ਮੈਂ ਗੁਰਜੀਤ ਸਿੰਘ ਔਜਲੇ ਨੂੰ ਤਾੜਨਾ ਕਰਦਾ ਤੇ ਦਲ ਪੰਥ ਵੱਲੋਂ ਬਿਲਕੁਲ ਇਹ ਨਿੰਦਣਯੋਗ ਕਰਦਾ ਵਾਂ ਵੀ ਸਾਡੇ ਐਸੀ ਭਾਈਚਾਰੇ ਨੇ ਇਹ ਗੱਲਾਂ ਕਹੀਆਂ ਵਾ, ਬਹੁਤ ਮਾੜੀ ਗੱਲ ਕੀਤੀ ਆ ਇਹਨੇ। ਗੁਰਜੀਤ ਗੁਰਜੀਤ ਸਿੰਘ ਔਜਲਾ ਨੂੰ ਸਾਡੇ ਐਸੀ ਭਾਈਚਾਰੇ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਐਤਕਾਂ ਡਟ ਕੇ ਵਿਰੋਧ ਕਰੋ ਤੇ ਉਹਨੂੰ ਐਮਪੀ ਨਹੀਂ ਬਣਨ ਦੇਣਾ ਆਪਾਂ ਅੰਮ੍ਰਿਤਸਰ ਤੋਂ। ਜੇ ਐਮਪੀ ਬਣਦਾ ਤੇ ਐਸੀ ਭਾਈਚਾਰੇ ਦੀਆਂ ਵੋਟਾਂ ਲੈ ਕੇ ਬਣਦਾ। ਇਹ ਵੀਹ ਪਰਸੈਂਟ ਵੋਟਾਂ ਇਹਨਾਂ ਦੀਆਂ, ਅੱਸੀ ਪਰਸੈਂਟ ਐਸੀ ਭਾਈਚਾਰੇ ਦੀਆਂ ਵੋਟਾਂ ਵਾ, ਜੋ ਲੈ ਕੇ ਰਾਜ ਕਰਕੇ ਤੇ ਸਾਨੂੰ ਇੱਕ ਅਮਲੀ ਪੋਸਤੀ ਗੈਂਗਸਟਰ ਬਣਾਉਂਦਾ ਵਾ। ਇਹਦੇ ਵਾਸਤੇ ਬਹੁਤ ਹੀ ਜ਼ਿਆਦਾ ਮਾੜੀ ਗੱਲ ਆ। ਵੇਖੋ ਸਾਡੀਆਂ ਗੁਰੂ ਸਾਹਿਬਾਂ ਦੇ ਵੇਲੇ ਕਿੰਨੀਆਂ ਕੁਰਬਾਨੀਆਂ। ਜਦੋਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀ ਚਾਂਦਨੀ ਚੌਂਕ ਤੋਂ ਬਾਬਾ ਜੀਵਨ ਸਿੰਘ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਾਇਆ ਸੀ ਤੇ ਗੁਰੂ ਸਾਹਿਬਾਂ ਨੇ ਵੀ ਸਾਨੂੰ ਛਾਤੀ ਨਾਲ ਲੱਗ ਰੰਗਰੇਟੇ ਗੁਰੂ ਕੇ ਬੇਟੇ ਦਾ ਵਰ ਦਿੱਤਾ ਸੀ। ਇੱਕ ਔਜਲਾ ਸਾਹਿਬ ਸਾਨੂੰ ਕੌਣ ਇਹ ਗੱਲਾਂ ਕਹਿਣ ਵਾਲੇ, ਕੀ ਇਹਦੀ ਔਕਾਤ ਸਾਨੂੰ ਇਹ ਗੱਲਾਂ ਕਰ ਜੇ। ਇਹਨੂੰ ਐਸੀ ਭਾਈਚਾਰੇ ਨੂੰ ਇਹੋ ਬੇਨਤੀ ਆ ਵੀ ਜੋ ਕਿ ਇਹਨੂੰ ਬਿਲਕੁਲ ਨਾ ਵੋਟ ਪਾਈਏ, ਕਾਂਗਰਸ ਦਾ ਡਟ ਕੇ ਵਿਰੋਧ ਕੀਤਾ ਜਾਵੇ। ਇਹ ਕਿਉਂ ਸਾਡੇ ਐਸੀ ਭਾਈਚਾਰੇ ਬਾਰੇ ਖਿਲਾਫ ਗੱਲਾਂ ਕਰਦਾ, ਆਪਣੇ ਜੱਟ ਬਰਾਦਰੀ ਬਾਰੇ ਆੜੇ ਬਾਰੇ ਕਿਉਂ ਨਹੀਂ ਖਿਲਾਫ ਗੱਲਾਂ ਕਰਦਾ? ਇਹਨੂੰ ਅਸੀਂ ਐਸੀ ਭਾਈਚਾਰੇ ਲੱਭਣੇ ਵੀ ਅਮਲੀ ਪੋਸਤੀ ਆ। ਜੋ ਕਿ ਇਹ ਤੁਰੰਤ ਗੁਰਜੀਤ ਸਿੰਘ ਔਜਲਾ ਐਸੀ ਭਾਈਚਾਰੇ ਕੋਲੋਂ ਤੁਰੰਤ ਹੀ ਇਸੇ ਤਰ੍ਹਾਂ ਮੂਵੀ ਪਾ ਕੇ ਮਾਫੀ ਮੰਗੇ। ਜੇ ਨਾ ਮੰਗੀ ਤੇ ਬਹੁਤ ਹੀ ਵੱਡਾ ਇਹ ਤੇ ਐਕਸ਼ਨ ਲਿਆ ਜਾਊਗਾ। ਜੋ ਵੀ ਸਾਡੇ ਕੋਲ ਐਸੀ ਭਾਈਚਾਰੇ ਕੋਲ ਡਟ ਕੇ ਇਹਦਾ ਵਿਰੋਧ, ਕਾਂਗਰਸ ਪਾਰਟੀ ਦਾ ਅਸੀਂ ਵਿਰੋਧ ਕਰਾਂਗੇ ਵੀ ਕਿਉਂ ਇਹ ਸਾਡੇ ਐਸੀ ਭਾਈਚਾਰੇ ਨਾਲ ਕਿਉਂ ਇਸ ਤਰ੍ਹਾਂ ਕਰਦੇ, ਸ਼ੁਰੂ ਤੋਂ ਵਿਤਕਰਾ ਕਰਦੇ ਆ। ਜੋ ਗਾਂਧੀ ਤੋਂ ਲੈ ਕੇ ਹਜੇ ਤੱਕ ਵੀ ਨਰੈਣੂ ਮਹੰਤ ਵਰਗਾ ਏ, ਇਹ ਨਰੈਣੂ ਮਹੰਤ ਆ ਜਿਹੜਾ ਸਾਡਾ ਐਸੀ ਭਾਈਚਾਰੇ ਦੇ ਖਿਲਾਫ ਗੱਲਾਂ ਕਰਦਾ ਵਾ। ਇਹਨੂੰ ਇਹ ਤਾੜਨਾ ਕੀਤੀ ਜਾਂਦੀ, ਜਾਂ ਤੇ ਇਹ ਮਾਫੀ ਮੰਗੇ ਐਸੀ ਭਾਈਚਾਰੇ ਕੋਲ, ਨਹੀਂ ਤੇ ਸਖਤ ਐਕਸ਼ਨ ਲਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।